ਰੱਖੀ ਹੁੰਦੀ ਜੇ ਕਾਇਮ ਹਰਿਆਲੀ ਸੰਗਰੂਰ ਵੀ, ਸੁੱਖੀ ਸਾਂਦੀ ਹੱਸਣਾ ਵਸਣਾ ਸੀ। ਰੱਖੀ ਹੁੰਦੀ ਜੇ ਕਾਇਮ ਹਰਿਆਲੀ ਸੰਗਰੂਰ ਵੀ, ਕਿਉਂ ਹੜ੍ਹਾਂ ਵੇਲੇ ਅਸਾਂ ਨੱਸਣਾ ਸੀ। ਰੱਖੀ ਹੁੰਦੀ ਜੇ ਕਾਇਮ ਹਰਿਆਲੀ ਸੰਗਰੂਰ ਵੀ, ਜ਼ਮੀਨਾਂ ਕਿਉਂ ਅੰਦਰ ਧੱਸਣਾ ਸੀ, ਜ਼ਮੀਨਾਂ ਕਿਉਂ ਅੰਦਰ ਧੱਸਣਾ ਸੀ। ਰੱਖੀ ਹੁੰਦੀ ਜੇ ਕਾਇਮ ਹਰਿਆਲੀ ਸੰਗਰੂਰ ਵੀ, ਨਾ ਸਮੇਂ ਨੇ ਨਾਗ ਬਣ ਡਸਣਾ ਸੀ, ਨਾ ਸਮੇਂ ਨੇ ਨਾਗ ਬਣ ਡਸਣਾ ਸੀ। ਰੱਖੀ ਹੁੰਦੀ ਜੇ ਕਾਇਮ ਹਰਿਆਲੀ ਸੰਗਰੂਰ ਵੀ, ਸੰਗਰੂਰ ਵੀ।